ਕੈਨੇਡੀਅਨ ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਵੱਡੀ ਖਬਰ, ਕੈਨੇਡਾ ਦੇ ਦੋ ਸ਼ਹਿਰ ਦੁਨੀਆ ਦੇ ਸਭ ਤੋਂ ਵੱਧ ਰਹਿਣ ਯੋਗ ਸ਼ਹਿਰ ਬਣ ਚੁੱਕੇ ਨੇ। ਟੋਰਾਂਟੋ ਚੋਟੀ ਦੇ ਦਸ ਸ਼ਹਿਰਾਂ ਦੀ ਲਿਸਟ ਵਿੱਚੋਂ ਬਾਹਰ ਹੋ ਚੁੱਕਿਆ। ਆਰਥਿਕ ਇੰਟੈਲੀਜੈਂਸ ਯੂਨਿਟ ਨੇ ਦੁਨੀਆ ਦੇ ਸਭ ਤੋਂ ਵੱਧ ਰਹਿਣ ਯੋਗ ਸ਼ਹਿਰਾਂ ਦੀ ਆਪਣੀ ਸਾਲਾਨਾ ਰਿਪੋਰਟ ਜਾਰੀ ਕੀਤੀ ਹੈ, ਜਿਸ ਵਿੱਚ ਦੋ ਕੈਨੇਡੀਅਨ ਸ਼ਹਿਰ ਪ੍ਰਮੁੱਖਤਾ ਦੇ ਨਾਲ ਪੇਸ਼ ਕੀਤੇ ਗਏ ਨੇ। ਹਰ ਸਾਲ E I U global livability ranking ਬਣਾਉਣ ਲਈ ਸਥਿਰ ਅਤੇ ਸਿਹਤ ਸੰਭਾਲ, ਸੱਭਿਆਚਾਰ, ਵਾਤਾਵਰਨ, ਸਿੱਖਿਆ ਅਤੇ ਬੁਨਿਆਦੀ ਢਾਂਚਿਆਂ ਸਮੇਤ ਕਈ ਕਾਰਕਾਂ ਦੇ ਆਧਾਰ ਤੇ ਸ਼ਹਿਰਾਂ ਦੇ ਸਾਲਾਨਾ ਮੁਲਾਂਕਣ ਦੀ ਦਰਜਾਬੰਦੀ ਕਰਦਾ ਹੈ। ਦੋ ਹਜ਼ਾਰ ਚੌਵੀ ਵਿੱਚ ਕੈਲਗਰੀ ਨੂੰ ਦੇਖਿਆ ਗਿਆ, ਜੋ ਪਹਿਲਾ ਸੱਤਵੀਂ ਰੈਂਕਿੰਗ ਰੱਖਦਾ ਸੀ, ਪੰਜਵੇਂ ਸਥਾਨ ਤੇ ਪਹੁੰਚ ਚੁੱਕਿਆ ਹੈ। ਜਿਨੇਵਾ ਦੇ ਬਰਾਬਰ ਕਰਨਾ ਤੇ ਵੈਨਕੂਵਰ ਨਾਲ ਸਥਾਨ ਬਦਲਣਾ, ਜੋ ਪੰਜਵੇਂ ਸਥਾਨ ਤੇ ਸੀ ਦੋ ਹਜ਼ਾਰ ਤੇਈ ਦੇ ਵਿੱਚ ਤੇ ਹੁਣ ਗਲੋਬਲ ਰੈਂਕਿੰਗ ਦੇ ਸੱਤਵੇਂ ਸਥਾਨ ਤੇ ਪਹੁੰਚ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਤਿੰਨ ਸਾਲਾਂ ਵਿੱਚ ਪਹਿਲੀ ਵਾਰ ਟੋਰਾਂਟੋ ਦੋ ਹਜ਼ਾਰ ਤੇਈ ਵਿੱਚ ਨੌਵੇਂ ਸਥਾਨ ਤੇ ਰਹਿਣ ਤੋਂ ਬਾਅਦ ਵਿਸ਼ਵ ਦੇ ਸਿਖਰਲੇ ਦਸ ਦਸ ਸਥਾਨਾਂ ਵਿੱਚੋਂ ਹੁਣ ਬਾਹਰ ਹੋ ਚੁੱਕਿਆ ਤੇ ਬਾਰ੍ਹਵੇਂ ਸਥਾਨ ਤੇ ਉੱਪਰ ਹੁਣ ਇਸ ਦਾ ਨਾਮ ਦਰਜ ਕੀਤਾ ਜਾ ਰਿਹਾ ਹੈ। ਇਸ ਸਾਲ ਤੀਜੇ ਦੀ ਗੱਲ ਕੀਤੀ ਜਾਵੇ ਤਾਂ ਇਸ ਤੀਜੇ ਸਾਲ ਵਿੱਚ ਵੀਐਨਾ ਅਤੇ ਕੋਪਨਹੇਗਨ ਨੇ ਕ੍ਰਮਵਾਰ ਪਹਿਲਾ ਤੇ ਦੂਜਾ ਸਥਾਨ ਲਿਆ ਇੱਕ ਕਤਾਰ 'ਚ, ਜਦੋਂ ਦੋ ਹਜ਼ਾਰ ਤੇਈ ਦੀ ਸਿਖਰਲੀ ਦਸ ਦਰਜਾਬੰਦੀ ਵਿੱਚ ਗਿਆਰਾਂ ਸ਼ਹਿਰ ਟਾਈ ਹੋਣ ਕਰਕੇ ਇਸ ਸਾਲ ਦਸ ਸ਼ਾਮਲ ਕੀਤੇ ਗਏ ਨੇ। ਦੋ ਹਜ਼ਾਰ ਚੌਵੀ ਦੇ ਸਿਖਰਲੇ ਦਸ ਵਿੱਚ ਸਾਰੇ ਸ਼ਹਿਰਾਂ ਦੇ ਅੰਦਰ ਦੋ ਹਜ਼ਾਰ ਤੇਈ ਦੇ ਸਿਖਰਲੇ ਦਸ ਸ਼ਹਿਰ ਮੌਜੂਦ ਸਨ। ਮਾਪਦੰਡਾਂ ਨੂੰ ਸਮਝਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਈ ਆਈ ਯੂ ਰਹਿਣ ਯੋਗਤਾ ਸੂਚਾਂਕ ਪੰਜ ਵੱਖ ਵੱਖ ਮਾਪਦੰਡਾਂ ਅਨੁਮਾਨਿਤ ਜੋ ਸਮੁੱਚੇ ਸਕੋਰ ਤੇ ਪਹੁੰਚਣ ਲਈ ਕੰਪਾਈਲ ਕੀਤੇ ਜਾਂਦੇ ਨੇ। ਸਥਿਰ ਛੋਟੇ ਅਪਰਾਧ ਦੀ ਮੌਜੂਦਾ ਹਿੰਸਕ ਅਪਰਾਧ, ਦਹਿਸ਼ਤ ਦਾ ਖਤਰਾ, ਫੌਜੀ ਸੰਘਰਸ਼ ਅਤੇ ਜਾਂ ਫਿਰ ਅਸ਼ਾਂਤੀ ਸੰਘਰਸ਼, ਹੈਲਥ ਕੇਅਰ, ਪ੍ਰਾਈਵੇਟ ਤੇ ਪਬਲਿਕ ਹੈਲਥ ਕੇਅਰ ਦੀ ਉਪਲਬਧਤਾ ਤੇ ਗੁਣਵੱਤਾ, ਓਵਰ ਈ ਕਾਊਂਟਰ ਦਵਾਈ ਦੀ ਉਪਲਬਧਤਾ ਅਤੇ ਵਿਸ਼ਵ ਬੈਂਕ ਦਾ ਡਾਟਾ ਤੋਂ ਅਨੁਕੂਲਿਤ ਆਮ ਸਿਹਤ ਸੰਭਾਲ ਸੰਕੇਤ, ਸੱਭਿਆਚਾਰ ਤੇ ਵਾਤਾਵਰਣ, ਨਮੀ ਅਤੇ ਤਾਪਮਾਨ ਦਰਜਾਬੰਦੀ, ਮੁਸਾਫਰਾਂ ਲਈ ਜਲਵਾਯੂ, ਬੇਰਹਿਮੀ ਅਤੇ ਭ੍ਰਿਸ਼ਟਾਚਾਰ, ਸੈਂਸਰਸ਼ਿਪ ਦਾ ਪੱਧਰ, ਸਮਾਜਿਕ ਧਾਰਮਿਕ ਪਾਬੰਦੀਆਂ, ਖੇਡਾਂ ਅਤੇ ਸਮਾਜਿਕ ਉਪਲਬਧਤਾ, ਖਾਣ ਪੀਣ ਤੇ ਖਪਤਕਾਰਾਂ ਦੀਆਂ ਵਸਤਾਂ ਅਤੇ ਸੇਵਾਵਾਂ।
ਸਿੱਖਿਆ ਦੀ ਗੱਲ ਤਾਂ ਨਿੱਜੀ ਸਿੱਖਿਆ ਦੀ ਉਪਲਬਧਤਾ ਤੇ ਗੁਣਵੱਤਾ, ਵਿਸ਼ਵ ਬੈਂਕ ਦੇ ਅੰਕੜਿਆਂ ਤੋਂ ਲਏ ਗਏ ਜਨਤਕ ਸਿੱਖਿਆ ਸੰਕੇਤ ਅਤੇ ਬੁਨਿਆਦੀ ਢਾਂਚਾ, ਸੜਕੀ ਨੈਟਵਰਕ ਦੀ ਗੁਣਵੱਤਾ, ਜਨਤਕ ਆਵਾਜਾਈ, ਅੰਤਰਰਾਸ਼ਟਰੀ ਲਿੰਕ, ਪਾਣੀ ਦੀ ਵਿਵਸਥਾ, ਊਰਜਾ ਪ੍ਰਬੰਧ, ਦੂਰਸੰਚਾਰ ਅਤੇ ਚੰਗੀ ਗੁਣਵੱਤਾ ਵਾਲੀ ਰਿਹਾਇਸ਼ ਦੀ ਉਪਲਬਧਤਾ। ਕੈਲਗਰੀ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਫਿਰ ਕੈਲਗਰੀ ਸਭ ਤੋਂ ਵੱਧ ਰਹਿਣ ਯੋਗ ਸ਼ਹਿਰਾਂ ਦਾ ਦਰਜਾ ਪ੍ਰਾਪਤ ਕਰ ਚੁੱਕਿਆ। ਕੈਲਗਰੀ ਨੇ ਛਿਆਨਵੇਂ ਪੁਆਇੰਟ ਅੱਠ ਦਾ ਕੁੱਲ ਸਕੋਰ ਕਮਾਇਆ। ਸ਼ਹਿਰ ਨੇ ਇਤਿਹਾਸਕ ਤੌਰ ਤੇ ਸਥਿਰ ਸਿਹਤ ਸੰਭਾਲ ਅਤੇ ਸਿੱਖਿਆ ਦਰਜਾਬੰਦੀ, ਜਿੱਥੇ ਇਸ ਦੇ ਸੰਪੂਰਨ ਸੌ ਸਕੋਰ ਕੀਤੇ ਨੇ, ਵਿੱਚ ਵਧੀਆ ਪ੍ਰਦਰਸ਼ਨ ਕੀਤਾ, ਪਰ ਸੱਭਿਆਚਾਰ ਤੇ ਵਾਤਾਵਰਣ ਅਤੇ ਬੁਨਿਆਦੀ ਢਾਂਚੇ ਵਿੱਚ ਘੱਟ ਸਕੋਰਾਂ ਕਰਕੇ ਰੁਕਾਵਟ ਬਣ ਰਹੀ ਹੈ। ਹਾਲਾਂਕਿ ਇੱਥੇ ਵੀ ਕੈਲਗਰੀ ਨੇ ਨੱਬੇ ਪਰ ਜਾਂ ਇਸ ਤੋਂ ਵੱਧ ਦਾ ਸਕੋਰ ਕੀਤਾ। ਮੌਂਟਰੀਅਲ, ਟੋਰਾਂਟੋ ਅਤੇ ਵੈਨਕੂਵਰ ਨਾਲ ਕੈਲਗਰੀ ਕੈਨੇਡਾ ਦੇ ਇਮੀਗ੍ਰੇਸ਼ਨ ਹੌਟਸਪੌਟ ਵਿੱਚੋਂ ਇੱਕ ਬਣ ਚੁੱਕਿਆ ਹੈ। ਬਹੁਤ ਸਾਰੇ ਨਵੇਂ ਆਏ ਕੈਨੇਡੀਅਨ ਘੱਟ ਟੈਕਸ, ਵਧੇਰੇ ਕਿਫਾਇਤੀ ਕਿਰਾਏ ਅਤੇ ਮਜ਼ਬੂਤ ਸਕੂਲੀ ਜ਼ਿਲ੍ਹਿਆਂ ਲਈ ਸ਼ਹਿਰ ਵਿੱਚ ਆ ਰਹੇ ਨੇ। ਉੱਥੇ ਵੈਨਕੂਵਰ ਦੀ ਗੱਲ ਕੀਤੀ ਜਾਵੇ, ਹਾਲਾਂਕਿ ਇਸ ਸਾਲ ਦੀ ਦਰਜਾਬੰਦੀ ਵਿੱਚ ਦੋ ਸਥਾਨਾਂ ਦੀ ਗਿਰਾਵਟ ਦੇ ਬਾਵਜੂਦ ਵੈਨਕੂਵਰ ਛਿਆਨਵੇਂ ਪੁਆਇੰਟ ਨੌਂ ਦੇ ਸਮੁੱਚੇ ਸਕੋਰ ਦੀ ਕਮਾਈ ਕਰਦੇ ਹੋਏ ਦੁਨੀਆ ਦੇ ਸਭ ਤੋਂ ਵੱਧ ਰਹਿਣ ਵਾਲੇ ਸ਼ਹਿਰਾਂ ਵਿੱਚੋਂ ਯੋਗ ਦੇ ਅੰਦਰ ਇੱਕ ਸ਼ਹਿਰ ਬਣਿਆ। ਸ਼ਹਿਰ ਦੇ ਸਿੱਖਿਆ ਅਤੇ ਸਿਹਤ ਸੰਭਾਲ ਮਾਪਦੰਡਾਂ ਹਰੇਕ ਵਿੱਚ ਸੌ ਸਕੋਰ ਪ੍ਰਾਪਤ ਕੀਤਾ, ਵਿੱਚ ਮਜ਼ਬੂਤੀ ਨਾਲ ਪ੍ਰਦਰਸ਼ਨ ਕਰਨਾ ਜਾਰੀ ਰੱਖਿਆ, ਪਰ ਸੱਭਿਆਚਾਰ, ਵਾਤਾਵਰਣ, ਸਥਿਰਤਾ ਅਤੇ ਬੁਨਿਆਦੀ ਢਾਂਚੇ ਵਿੱਚ ਥੋੜ੍ਹਾ ਜਿਹਾ ਸਕੋਰ ਘੱਟ ਕਰਨ ਦਾ ਜਿੱਥੇ ਸਾਹਮਣਾ ਇਹਨਾਂ ਨੂੰ ਕਰਨਾ ਪਿਆ। ਵੈਨਕੂਵਰ ਦੀ ਰੈਂਕਿੰਗ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਰਿਹਾਇਸ਼ੀ ਸਮੱਸਿਆ ਜੋ ਪੂਰੇ ਕੈਨੇਡਾ ਵਿੱਚ ਮਹਿਸੂਸ ਕੀਤਾ ਜਾ ਰਿਹਾ ਕਾਰਨ ਝੱਲਣਾ ਪੈ ਰਿਹਾ। ਇਹਨਾਂ ਮੁੱਦਿਆਂ ਦੇ ਬਾਵਜੂਦ ਸ਼ਹਿਰ ਦੀਆਂ ਸ਼ਕਤੀਆਂ, ਖਾਸ ਤੌਰ ਤੇ ਇਸ ਦੇ ਸਿਹਤ ਸੰਭਾਲ ਅਤੇ ਸਿੱਖਿਆ ਖੇਤਰਾਂ ਦੇ ਨਾਲ-ਨਾਲ ਇਸ ਦੀਆਂ ਪ੍ਰਮੁੱਖ ਸੱਭਿਆਚਾਰ ਵਿਸ਼ੇਸ਼ਤਾਵਾਂ ਨੇ ਆਪਣੀ ਮਜ਼ਬੂਤੀ ਦਰਜਾਬੰਦੀ ਬਰਕਰਾਰ ਰੱਖੀ ਹੈ। ਉੱਥੇ ਹੀ ਟੋਰਾਂਟੋ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਇੱਕੀ ਤੋਂ ਬਾਅਦ ਪਹਿਲੀ ਵਾਰ ਚੋਟੀ ਦੇ ਦਸ ਦੀ ਰੈਂਕਿੰਗ ਵਿੱਚੋਂ ਸ਼ਹਿਰ ਗੈਰ ਹਾਜ਼ਰ ਹੋ ਚੁੱਕਿਆ। ਦੋ ਹਜ਼ਾਰ ਚੌਵੀ ਵਿੱਚ ਡਿੱਗ ਕੇ ਬਾਰ੍ਹਵੇਂ ਸਥਾਨ ਤੇ ਪਹੁੰਚ ਚੁੱਕਿਆ ਟੋਰਾਂਟੋ, ਜਦੋਂ ਕਿ ਸ਼ਹਿਰ ਨੇ ਇਤਿਹਾਸਕ ਤੌਰ ਤੇ ਈ ਆਈ ਯੂ ਦੇ ਮਾਪਦੰਡਾਂ, ਸਥਿਰਤਾ, ਸਿਹਤ ਸੰਭਾਲ ਅਤੇ ਸਿੱਖਿਆ ਵਿੱਚ ਉੱਤਮ ਪ੍ਰਦਰਸ਼ਨ ਦੇ ਨਾਲ ਤਹਿਤ ਵਧੀਆ ਪ੍ਰਦਰਸ਼ਨ ਕੀਤਾ। ਟੋਰਾਂਟੋ ਵਿੱਚ ਸਥਿਤੀ ਨੂੰ ਨੁਕਸਾਨ ਝੱਲਣਾ ਪਿਆ। ਰਿਹਾਇਸ਼ ਦੇ ਮੁੱਦੇ, ਖਾਸ ਤੌਰ ਤੇ ਰਿਹਾਇਸ਼ ਦੇ ਲਗਾਤਾਰ ਵਿੱਚ ਵਾਧਾ ਅਤੇ ਰਿਹਾਇਸ਼ ਦੀ ਉਪਲਬਧਤਾ ਵਿੱਚ ਕਮੀ ਕਾਰਨ ਸ਼ਹਿਰ ਦੀ ਦਰਜਾਬੰਦੀ ਦੇ ਅੰਦਰ ਗਿਰਾਵਟ ਦੇਖਣ ਨੂੰ ਮਿਲੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਵੱਡੀਆਂ ਖਬਰਾਂ। ਹੋਰ ਖਬਰਾਂ ਵਿੱਚ ਚੱਲਣਗੀਆਂ, ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ।